ਨੂੰ ਕਿ ਰੇਲ ਦੀ ਪਟਰੀ ਦੇ ਉੱਤੇ ਇੱਕ ਨੌਜਵਾਨ ਦੀ ਡੈੱਡ ਬੋਡੀ ਪਈ ਆ ਔਰ ਦੱਸਦਾ ਹੀ ਹੈ ਕਿ ਨੌਜਵਾਨ ਜਿਹੜਾ ਹੈ ਰੇਲ ਦੀ ਲਪੇਟ ਵਿੱਚ ਆ ਗਿਆ। ਔਰ ਜ਼ਿਆਦਾਤਰ ਕਾਰਨ ਕੀ ਹੈ ਕਿ ਮੋੜ ਜਿਹੜਾ ਬਲਾਈਂਡ ਮੋੜ ਪੈਂਦਾ ਪਿੱਛੋਂ, ਕਿ ਜਦੋਂ ਪਿੱਛੋਂ ਟ੍ਰੇਨ ਆਉਂਦੀ ਆ ਤਾਂ ਕਈ ਵਾਰ ਹਾਰਨ ਮਾਰਦੀ ਆ, ਕਈ ਵਾਰੀ ਨਹੀਂ ਮਾਰਦੀ, ਔਰ ਜਦੋਂ ਟਰਨ ਲੈਂਦੀ ਆ ਤਾਂ ਅੱਗੇ ਪਤਾ ਨਹੀਂ ਚੱਲਦਾ ਕਿ ਟ੍ਰੇਨ ਆ ਰਹੀ ਆ। ਦੱਸਦੇ ਆ ਕਿ ਪਰਿਵਾਰਕ ਮੈਂਬਰਾਂ ਦੇ ਨਾਲ ਇਹ ਨੌਜਵਾਨ ਖੇਤਾਂ ਨੂੰ ਜਾ ਰਿਹਾ ਸੀ ਔਰ ਜਾਂਦਿਆਂ ਮਾਂ ਪਿਓ ਵੀ ਨਾਲ ਹੀ ਸੀਗਾ, ਬਸ ਇਹ ਲਪੇਟ ਵਿੱਚ ਆ ਗਿਆ। ਔਰ ਨੌਜਵਾਨ ਦੀ ਉਮਰ ਜਿਹੜੀ ਆ ਉਹ ਇਹੀ ਦੱਸਦੇ ਆ ਕਿ ਬਾਈ ਤੇਈ ਸਾਲ ਜਾਂ ਵੀਹ ਸਾਲ ਦੇ ਬਾਈ ਦੇ ਵਿੱਚ ਹੈ, ਇੰਨੀ ਕੁ ਉਮਰ ਹੈ ਔਰ ਕੁਆਰਾ ਨੌਜਵਾਨ ਮੁੰਡਾ ਔਰ ਇਕਲੌਤਾ ਪੁੱਤਰ ਸੀਗਾ ਮਾਂ ਪਿਓ ਦਾ। ਔਰ ਦੱਸਦੀ ਹੈ ਕਿ ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਸੀ ਔਰ ਇਹ ਨੌਜਵਾਨ ਜਿਹੜਾ ਉਹ ਰੇਲਵੇ ਦੀ ਲਪੇਟ ਦੇ ਵਿੱਚ ਆ ਗਿਆ। ਜਦੋਂ ਰੇਲ ਆਉਂਦੀ ਆ ਤਾਂ ਫਿਰ ਜਾ ਕੇ ਬਲਾਈਂਡ ਮੋਡ ਦੇ ਉੱਤੋਂ ਪਤਾ ਨਹੀਂ ਚੱਲਦਾ ਕਿ ਪਿੱਛੋਂ ਟ੍ਰੇਨ ਆ ਰਹੀ ਹੈ। ਬਹੁਤ ਵਾਰੀ ਇਸ ਤਰ੍ਹਾਂ ਹੁੰਦਾ। ਜੇ ਮੈਂ ਕੈਮਰਾਮੈਨ ਨੂੰ ਕਹਾਂਗਾ ਦੂਸਰੀ ਤਰਫ ਦੀ ਝਲਕ ਵਿਖਾਓ ਤਾਂ ਟ੍ਰੇਨ ਦੂਰ ਤੱਕ ਦਿਖਾਈ ਦਿੰਦੀ ਆ। ਮੈਂ ਆ ਆ ਤਸਵੀਰਾਂ ਤੁਸੀਂ ਵੇਖੋ, ਦੂਰ ਤੱਕ ਦਿਖਾਈ ਦੇ ਰਹੀ ਆ, ਲੇਕਿਨ ਇਸ ਤਰਫ ਦੀ ਹੁਣ ਇਸ ਤਰਫ ਵਿਖਾਇਆ ਜਾਵੇ ਕਿ ਇਸ ਤਰਫ ਸਾਹਮਣੇ ਬਲਾਈਂਡ ਮੋਡ ਪੈ ਜਾਂਦਾ ਔਰ ਥੋੜੀ ਹੀ ਪਟਰੀ ਦਿਖਾਈ ਦਿੰਦੀ ਆ, ਜ਼ਿਆਦਾ ਨਹੀਂ ਦਿਖਾਈ ਦਿੰਦੀ, ਜਿਸ ਕਰਕੇ ਕਈ ਵਾਰ ਇੱਥੇ ਜਦੋਂ ਪਰਿਵਾਰ ਆਪਣੇ ਖੇਤਾਂ 'ਚ ਜਾਂਦੇ ਆ ਜਾਂ ਕਿਸੇ ਹੋਰ ਨਿੱਜੀ ਕੰਮ ਨੂੰ ਇੱਧਰ ਦੀ ਜਾਂਦੇ ਆ ਤਾਂ ਫਿਰ ਮੁਸ਼ਕਲਾਂ ਹੋ ਜਾਂਦੀਆਂ। ਹਰ ਜਗ੍ਹਾ ਫਾਟਕ ਜਾਂ ਹਰ ਜਗ੍ਹਾ ਸੇਫਟੀ ਨਹੀਂ ਹੁੰਦੀ, ਲੇਕਿਨ ਬਹੁਤ ਸਾਰੀਆਂ ਇਹ ਤਕਲੀਫਾਂ ਸਾਹਮਣੇ ਆਉਂਦੀਆਂ ਕਿ ਪਰਿਵਾਰ ਸੋਚਦਾ ਹੈ ਕਿ ਟ੍ਰੇਨ ਨੇ ਹਾਰਨ ਮਾਰਨਾ, ਲੇਕਿਨ ਹਾਰਨ ਤੱਕ ਜਿਹੜਾ ਉਹ ਨਹੀਂ ਵੱਜਾ ਜਾਂ ਸੁਣਾਈ ਨਹੀਂ ਦਿੱਤਾ, ਐਵੇਂ ਕੁਝ ਹੋਇਆ। ਔਰ ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਨੌਜਵਾਨ ਦੀ ਜਿਹੜੀ ਬਾਡੀ ਹੈ ਇੱਥੇ ਕਵਰ ਕੀਤੀ ਹੈ ਔਰ ਰਿਸ਼ਤੇਦਾਰੀਆਂ ਜੋ ਹੈ ਉਹ ਇੱਥੇ ਪਹੁੰਚੀਆਂ ਨੇ ਔਰ ਪਿੰਡ ਦੇ ਲੋਕ ਨੇ। ਜੇ ਗੱਲ ਕਰੀਏ ਤਾਂ ਦੀਨਾਨਗਰ ਦੇ ਕੋਲ ਪੈਣ ਵਾਲਾ, ਗੁਰਦਾਸਪੁਰ ਤੋਂ ਦੀਨਾਨਗਰ ਔਰ ਮੱਦੋਵਾਲ ਪਿੰਡ ਹੈ, ਮੱਦੋਵਾਲ ਪਿੰਡ ਦੀ ਕਲੋਨੀ ਹੈ ਜਿੱਥੋਂ ਦਾ ਇਹ ਨੌਜਵਾਨ ਰਹਿਣ ਵਾਲਾ ਹੈ। ਔਰ ਆਹ ਤੁਸੀਂ ਤਸਵੀਰਾਂ ਵੇਖੋ ਕਿ ਨੌਜਵਾਨ ਨੂੰ ਜਿਹੜੇ ਆ ਇੱਥੇ ਬਲਾਈਂਡ ਮੋਡ ਕਰਕੇ ਝਾਕਾ ਲੱਗ ਗਿਆ, ਟ੍ਰੇਨ ਨੇ ਨਹੀਂ ਉਸ ਵੱਲ ਧਿਆਨ ਪਿਆ ਟ੍ਰੇਨ ਵੱਲ ਔਰ ਇਨਸੀਡੈਂਟ ਵਾਪਰ ਗਿਆ। ਔਰ ਦੱਸ ਦਈਏ ਕਿ ਰੇਲਵੇ ਅਧਿਕਾਰੀ ਵੀ ਪਹੁੰਚੇ ਨੇ, ਪੁਲਿਸ ਵੀ ਪਹੁੰਚੀ ਆ ਔਰ ਮੌਕਾ ਜਿਹੜਾ ਉਹ ਵੇਖਿਆ ਜਾ ਰਿਹਾ ਹੈ ਕਿ ਨੌਜਵਾਨ ਦੇ ਵਾਰਸ ਜਿਹੜੇ ਆ ਉਹਨਾਂ ਵੱਲੋਂ ਪਤਾ ਕੀਤਾ ਜਾ ਰਿਹਾ। ਔਰ ਇੱਥੇ ਦੱਸ ਦਈਏ ਕਿ ਇਹ ਤਸਵੀਰਾਂ ਮੱਦੋਵਾਲ ਦੀਆਂ ਨੇ ਔਰ ਅਗਲੀ ਕੀ ਕਾਰਵਾਈ ਹੁੰਦੀ ਆ, ਰੇਲਵੇ ਮਹਿਕਮਾ ਕੀ ਅਧਿਕਾ- ਰੇ- ਕਾਰਵਾਈ ਕਰਦਾ ਹੈ, ਮਾਂ ਪਿਓ ਨੂੰ ਕੀ ਆਸ਼ਵਾਸਨ ਦਿੱਤਾ ਜਾਂਦਾ ਹੈ ਔਰ ਕੀ ਕਾਰਨਾਂ ਕਰਕੇ ਇਹ ਗਲਤੀ ਹੋਈ ਹੈ, ਕਿਉਂ ਘਟਨਾ ਵਾਪਰੀ ਹੈ। ਔਰ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।